ਕੱਲ ਫਿਰੋਜ਼ਪੁਰ ਦੇ ਪਿੰਡ ਅਲੀਕੇ ਦੇ ਵਿੱਚ ਗੋਲੀਆਂ ਚੱਲੀਆਂ, ਜਿਹਦੇ ਵਿੱਚ ਦੋ ਲੋਕ ਜਿਹੜੇ ਆ ਜਿਹਨੂੰ ਗੋਲੀਆਂ ਵੱਜੀਆਂ ਸੀ ਜ਼ਖਮੀ ਹੋ ਗਏ ਤੇ ਤਿੰਨ ਤੋਂ ਚਾਰ ਜਿਹੜੇ ਇਹੋ ਜਿਹੇ ਲੋਕ ਸੀ ਜਿਹੜਾ ਇੱਟਾਂ ਜੋ ਪੱਥਰ ਚੱਲੇ ਨੇ ਉਹਦੇ ਵਿੱਚ ਵੀ ਜਿਹੜੇ ਜ਼ਖਮੀ ਦਿਖਾਈ ਦਿੱਤੇ, ਯਾਨੀ ਕਿ ਕੁੱਲ ਪੰਜ ਤੋਂ ਛੇ ਲੋਕ ਜਿਹੜੇ ਆ ਇਸ ਜਿਹੜੀ ਲੜਾਈ ਦੇ ਵਿੱਚ ਉਹ ਜ਼ਖਮੀ ਹੋਏ ਨੇ। ਪੈਸੇ ਦੇ ਲੈਣ ਦੇਣ ਨੂੰ ਇਹ ਸਾਰੀ ਲੜਾਈ ਆ ਉਹ ਦੱਸੀ ਜਾ ਰਹੀ ਆ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਭਾਵੇਂ ਅਗਲੀ ਕਾਰਵਾਈ ਕਰਦੇ ਆ ਪੰਜ ਲੋਕਾਂ ਦੇ ਜਿਹੜਾ ਬਾਈ ਨੇਮ ਜਿਹੜਾ ਪਰਚਾ ਦਰਜ ਕੀਤਾ ਵੀ ਉਹ ਤੇ ਆਰੋਪੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਆ। ਲੇਕਿਨ ਅੱਜ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਆ ਵੀ ਜਿਹਦੇ ਵਿੱਚ ਵੀ ਇਹ ਲੋਕ ਜਦੋਂ ਝਗੜੇ ਦੇ ਦੌਰਾਨ ਦੇ ਵਿੱਚ ਕਿਸ ਤਰ੍ਹਾਂ ਛੱਤ ਤੇ ਚੜ੍ਹ ਕੇ ਜਿਹੜੀ ਆ ਫਾਇਰਿੰਗ ਕੀਤੀ ਗਈ, ਬੇਖੌਫ ਹੋ ਕੇ ਗੋਲੀਆਂ ਚਲਾਈਆਂ ਗਈਆਂ, ਜਿਹਦੀਆਂ ਤਸਵੀਰਾਂ ਵੀ ਹੁਣ ਵਾਇਰਲ ਹੁੰਦੀਆਂ ਸਾਫ਼ ਤੌਰ ਤੇ ਦਿਖਾਈ ਦਿਖਾਈ ਦੇ ਰਹੀਆਂ। ਤੁਹਾਨੂੰ ਦਿਖਾਉਂਦੇ ਹਾਂ ਵੀ ਕੱਲ੍ਹ ਜਿਹੜਾ ਅਲੀਕੇ ਦੇ ਵਿੱਚ ਲੜਾਈ ਹੋਈ ਆ ਉਹ 'ਚ ਇੱਕ ਤਸਵੀਰਾਂ ਜਿਹੜਾ ਡਰਾਉਣ ਵਾਲੀਆਂ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਸ਼ਖਸ ਜਿਹੜਾ ਗੋਲੀ ਚਲਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਠਾਹ ਠਾਹ ਕਰਦਾ ਜਿਹੜਾ ਵੀ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜਿਹਦੇ ਵਿੱਚ ਗੋਲੀਆਂ ਲੱਗਣ ਕਰਕੇ ਦੋ ਲੋਕ ਜਿਹੜੇ ਗੰਭੀਰ ਜਿਹੜੇ ਜਿਹੜੇ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪੀਟਲ ਦਾਖਲ ਕਰਾਇਆ ਗਿਆ। ਯਾਨੀ ਕਿ ਤਿੰਨ ਤੋਂ ਚਾਰ ਜਿਹੜੇ ਇਹੋ ਜਿਹੇ ਲੋਕ ਵੀ ਸੀਗੇ ਜਿਨ੍ਹਾਂ ਨੂੰ ਨੇ ਸਰਕਾਰੀ ਹਸਪੀਟਲ 'ਚ ਦਾਖਲ ਕਰਾਇਆ ਗਿਆ, ਜਿਨ੍ਹਾਂ ਦਾ ਅਜੇ ਵੀ ਇਲਾਜ ਚੱਲਦਾ ਪਿਆ। ਪੁਲਿਸ ਨੇ ਇਹਦੇ ਤੇ ਕਾਰਵਾਈ ਜ਼ਰੂਰ ਕੀਤੀ ਆ, ਮਾਮਲਾ ਦਰਜ ਕੀਤਾ ਪੰਜ ਲੋਕਾਂ ਤੇ, ਲੇਕਿਨ ਅਜੇ ਗ੍ਰਿਫਤਾਰੀ ਕੋਈ ਨਹੀਂ ਕੀਤੀ। ਉਹਨਾਂ ਵਾਸਤੇ ਜਿਹੜੀ ਛਾਪੇਮਾਰੀ ਕਰ ਚੱਲਦੀ ਪਈ ਆ। ਲੇਕਿਨ ਲਗਾਤਾਰ ਫਿਰੋਜ਼ਪੁਰ ਦੇ ਵਿੱਚ ਗੋਲੀਆਂ ਦਾ ਚੱਲਣਾ ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਪੁਲਿਸ ਪ੍ਰਸ਼ਾਸਨ ਤੇ ਵੀ ਖੜੇ ਕਰਦਾ ਉਹ ਦਿਖਾਈ ਦੇ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮਮਦੋਟ ਦੇ ਵਿੱਚ ਵੀ ਫਾਇਰਿੰਗ ਦੀ ਘਟਨਾ ਜਿਹੜੀ ਸਾਹਮਣੇ ਆਈ ਸੀ, ਹੁਣ ਫਿਰੋਜ਼ਪੁਰ ਦੇ ਵਿੱਚ ਵੀ ਇਹ ਜਿਹੜੀ ਘਟਨਾ ਜਿਹੜੀ ਸਾਹਮਣੇ ਆਈ ਆ ਉਹ ਸਾਫ਼ ਤੌਰ ਤੇ ਦਰਸਾਉਂਦਾ ਵੀ ਕਿਸ ਤਰ੍ਹਾਂ ਪੁਲਿਸ ਦਾ ਖੌਫ ਜਿਹੜਾ ਆਰੋਪੀਆਂ ਦੇ ਮਨਾਂ ਦੇ ਵਿੱਚੋਂ ਜਿਹੜਾ ਖਤਮ ਹੋ ਚੁੱਕਾ ਤੇ ਬੇਖੌਫ ਹੋ ਕੇ ਜਿਹੜੇ ਹਥਿਆਰਾਂ ਦੀ ਵਰਤੋਂ ਕਰਦੇ ਆ ਤੇ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣੇ ਉਹ ਬੈਠੇ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ।
ਕੀ ਇਹ ਤਿੰਨ ਵਾਰ ਗੋਲੀਆਂ ਚੱਲ ਚੁੱਕੀਆਂ, ਇਸ ਨੂੰ ਲੈ ਕੇ ਪੁਲਿਸ ਦੀ ਕੀ ਕਾਰਵਾਈ ਸਰ?
ਥਾਣਾ ਸਦਰ ਪਿੰਡ ਅਲੀਕੇ ਵਿਖੇ ਜਿਹੜਾ ਸੀਗਾ ਇੱਕ ਪੈਸੇ ਨੂੰ ਲੈ ਕਰਕੇ ਉਹਨਾਂ ਦਾ ਦੋ ਪ੍ਰਾਈਵੇਟ ਜਿਹੜੇ ਪਾਰਟੀਆਂ ਸੀ ਉਹਨਾਂ ਦਾ ਪੈਸੇ ਨੂੰ ਲੈ ਕਰਕੇ ਆਪਸੀ ਵਿਵਾਦ ਸੀ। ਉੱਥੇ ਇਹਨਾਂ ਦੀ ਅ, ਜਿਹੜੀ ਹਾਥਾਪਾਈ ਹੋਈ ਤੇ ਜਿਹੜਾ ਹੈਗਾ ਪੁਲਿਸ ਵੱਲੋਂ ਪਰਚਾ ਛੇਤੀ ਟਾਈਮ ਰਜਿਸਟਰ ਕੀਤਾ ਗਿਆ ਦੋ ਸੌ ਪੱਚੀ ਪਚਾਸੀ ਬਟਾ ਚੌਵੀ ਤੇ ਬਿਆਨ ਮੁਤਾਬਿਕ ਪੰਜ ਬੰਦੋਂ ਤੇ ਮੁਕੱਦਮਾ ਦਰਜ ਕੀਤਾ ਗਿਆ, ਰੇਡ ਕੀਤੀ ਜਾ ਰਹੀ ਹੈ ਤੇ ਬੰਦੇ ਛੇਤੀ ਛੇਤੀ ਫੜ ਲਵਾਂਗੇ।
ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ? ਤਿੰਨ ਵਾਰੀ ਲੜਾਈ ਹੋਈ ਹੈ, ਦੱਸਿਆ ਜਾ ਰਿਹਾ ਵੀ ਫਾਇਰਿੰਗ ਬਹੁਤ ਜ਼ਿਆਦਾ ਹੋਈ ਹੈ।
ਅੱਜ ਵੀ ਹੋਈ ਉੱਥੇ?
ਨਹੀਂ ਹੈ ਜੀ, ਕੋਈ ਗੱਲ ਨਹੀਂ, ਬਹੁਤ ਫਾਇਰਿੰਗ ਨਹੀਂ ਹੋਈ ਹੈ। ਦੋ ਜਣੇ ਇੰਜਰਡ ਸੀਗੇ, ਹਸਪੀਟਲ ਵਿੱਚ ਹੈਗੇ, ਖਤਰੇ ਤੋਂ ਬਾਹਰ ਹੈਗੇ ਤੇ ਰੇਡ ਕੀਤੇ ਜਾ ਰਹੇ, ਦੋਸ਼ੀ ਫੜ
ਸਰ, ਅੱਜ ਵੀ ਹੋਈ ਹੈ ਉੱਥੇ ਫਾਇਰਿੰਗ? ਅੱਜ ਵੀ ਘਾਇਲ ਹੋਏ ਆ?
ਵੈਰੀਫਾਈ ਕਰ ਲੈਣਾ, ਅੱਜ ਕੋਈ ਘਾਇਲ ਨਹੀਂ, ਅੱਜ ਕੋਈ ਰਿਪੋਰਟ ਸਾਡੇ ਕੋਲ ਨਹੀਂ।
ਸਰ, ਰਾਤ ਇੱਕ ਬੰਦੇ ਨੂੰ ਗੋਲੀ ਲੱਗੀ ਹੈ, ਉਹ ਸਿਵਲ ਹਸਪਤਾਲ ਵਿੱਚ ਉਹ ਐਡਮਿਟ ਹੈ, ਜਿਹਨੂੰ ਰਾਤ ਗੋਲੀ ਵੱਜੀ ਹੈ। ਔਰ ਅੱਜ ਇੱਕ ਲੜਕੀ ਹੈ ਜਿਹਨੂੰ ਜਿਹਨੂੰ ਅੱਜ ਫਿਰ ਲੜਾਈ ਕਰਕੇ ਉਹਨੂੰ ਉਸ ਉਹ ਵੀ ਲੜਕੀ ਸਿਵਲ ਹਸਪਤਾਲ ਚ ਦਾਖਲ।
ਵੈਰੀਫਾਈ ਕਰਾ ਲੈਣਾ, ਜੇ ਇਹੋ ਜਿਹੀ ਗੱਲ ਵੈਰੀਫਾਈ ਕਰਾ ਲੈਣਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।